ਇਸ ਇਲਾਕੇ ਦੇ ਭਾਗ ਵੱਡੇ ਹਨ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਇਸ ਧਰਤੀ ਨੂੰ ਭਾਗ ਲਾਇਆ। ਕਦੇ ਪਾਤਸ਼ਾਹ ਨੇ ਇਸ਼ਾਰਾ ਕਰਕੇ ਪੁੱਛਿਆ ਸੀ, ਜਿੱਥੇ ਮਹਾਰਾਜ ਰਹੇ ਨੇ ਉਹ ਨਗਰ ਦਾ ਨਾਮ ਹੈ ਚੱਕ ਗੁਰੂ। ਮਹਾਰਾਜ ਨੇ ਪੁੱਛਿਆ, ਭਾਈ ਆਹ ਸ਼ਹਿਰ ਕਿਹੜਾ ਹੈ? ਕਹਿੰਦੇ ਨੇ ਦੱਸਣ ਵਾਲਿਆਂ ਕਿਹਾ, ਮਹਾਰਾਜ ਇਹ ਨੀਵਾਂ ਸ਼ਹਿਰ ਹੈ, ਇਹਦਾ ਨਾਮ ਹੋਣਾ ਉਦੋਂ। ਇਸ ਤਰ੍ਹਾਂ ਦੇ ਨਾਮ ਰੱਖੇ ਹੁੰਦੇ ਸੀ। ਅੱਜ ਵੀ ਇੱਕ ਪਿੰਡ ਦਾ ਨਾਮ ਹੀਮਾ ਆ, ਹੀਮਾ, ਇੱਦਾਂ ਨਾਮ ਰੱਖ ਦਿੰਦੇ ਸੀ। ਉੱਚਾ ਕੋਈ ਛੋਟਾ ਹੈ ਤਾਂ ਉਹਦਾ ਨਾਂ ਹੋਰ ਰੱਖ ਦੇਣਾ, ਵੱਡਾ ਪਾਲਟਾ, ਛੋਟਾ ਪਾਲਟਾ, ਖੁਰਦ ਹੋ ਗਿਆ, ਕਲਾਂ ਹੋ ਗਿਆ, ਇੱਦਾਂ ਨਾਂ ਰੱਖ। ਕਹਿੰਦੇ ਮਹਾਰਾਜ ਇਹ ਨੀਵਾਂ ਸ਼ਹਿਰ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਦ੍ਰਿਸ਼ਟੀ ਪਈ, ਕਹਿੰਦੇ ਭਾਈ ਨੀਵਾਂ ਨਹੀਂ, ਨਵਾਂ ਹੈ। ਜਿੱਥੇ ਸਾਹਿਬ ਦੇ ਚਰਨ ਪੈ ਜਾਣ ਉਹ ਵਾਕਿਆ ਹੀ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਜਿਵੇਂ ਜਿਵੇਂ ਕੌਮਾਂ ਦੀ ਉਮਰ ਲੰਘਦੀ ਹੈ, ਵਿੱਚ ਕੋਈ ਨਾ ਕੋਈ ਕੁਰੀਤੀਆਂ ਆਉਂਦੀਆਂ ਰਹਿੰਦੀਆਂ ਨੇ, ਪਰ ਸਾਧ ਸੰਗਤ ਵੱਡੇ ਭਾਗ ਇਸ ਧਰਤੀ ਦੇ, ਇਸ ਸ਼ਹਿਰ ਦੇ, ਇਸ ਇਲਾਕੇ ਦੇ ਇੰਨੇ ਸਮਾਗਮ ਹੋ ਰਹੇ ਨੇ, ਇਹ ਗੁਰੂ ਪਾਤਸ਼ਾਹ ਦੀ ਕਿਰਪਾ ਬਖਸ਼ਿਸ਼ ਹੈ। ਕਈ ਇਲਾਕਿਆਂ ਵਿੱਚ 5-5, 6-6 ਸਾਲ ਲੰਘ ਗਏ, ਗੁਰਮਤਿ ਸਮਾਗਮ ਨਹੀਂ ਹੁੰਦੇ। ਅਸੀਂ ਜਾਈਦਾ ਤਾਂ ਸਾਧ ਸੰਗਤ ਤਾਂ ਫਾਜ਼ਿਲਕਾ ਵੱਲ, ਮਲੋਟ ਵੱਲ ਚਲੇ ਜਾਓ, ਜਦੋਂ ਉੱਥੇ ਜਾਈਦਾ ਉਹ ਕਹਿੰਦੇ ਭਾਈ ਸਾਹਿਬ ਜੀ ਆ 3-4 ਸਾਲਾਂ ਬਾਅਦ ਸਮਾਗਮ ਹੋਇਆ, ਭਾਈ ਸਾਹਿਬ ਜੀ ਆ 5 ਸਾਲਾਂ ਬਾਅਦ ਸਮਾਗਮ ਹੋਇਆ, ਭਾਈ ਸਾਹਿਬ ਜੀ 3 ਸਾਲ ਪਹਿਲਾਂ ਸਮਾਗਮ ਹੋਇਆ ਸੀ, 3 ਸਾਲਾਂ ਬਾਅਦ ਸਮਾਗਮ ਹੋਇਆ। ਆਪਣੇ ਤਾਂ ਸਾਧ ਸੰਗਤ 3 ਮਹੀਨੇ ਨਹੀਂ ਪੈਂਦੇ ਸਮਾਗਮ ਹੁੰਦਾ। ਪਰ ਹੁਣ ਜਿਹੜੀ ਗੱਲ ਦੀ ਆਪਾਂ ਵਿਚਾਰ ਕਰਨੀ ਉਹ ਸੁਣਿਓ। ਇੱਕ ਵਾਰ ਹਾਜ਼ਰੀ ਲਾਓ, ਅਸੀਸ ਬਖਸ਼ੋ, ਕੋਈ ਰਸਨਾ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਜਿਹੜੀ ਗੱਲ ਦੀ ਵਿਚਾਰ ਕਰਨੀ ਉਹ ਸੁਣੋ, ਉਹਦੇ ਵਿੱਚ ਤੁਸੀਂ ਵੀ ਹਾਜ਼ਰ ਰਹੋ, ਮੈਂ ਵੀ ਹਾਜ਼ਰ। ਸਮਾਗਮਾਂ ਦੀ ਲੜੀ ਆ ਵੀ 15-20 ਦਿਨ ਚੱਲੀ, ਸਮਾਗਮਾਂ ਦੀ ਲੜੀ ਫਿਰ ਇੱਕ ਮਹੀਨਾ ਅੱਗੇ ਚੱਲੇਗੀ। 6 ਸਤੰਬਰ ਤੋਂ 11 ਅਕਤੂਬਰ ਤੱਕ ਸਾਲਾਨਾ ਸਮਾਗਮ ਫਿਰ ਸ਼ੁਰੂ ਹੋਣੇ। ਇਹਦੇ ਦੌਰਾਨ ਗੁਰਦੁਆਰਾ ਸਿੰਘ ਸਭਾ ਵੱਲੋਂ, ਗੁਰੂ ਅੰਗਦ ਦੇਵ ਗੁਰਦੁਆਰਾ ਸਾਹਿਬ ਵੱਲੋਂ, ਮੰਜੀ ਸਾਹਿਬ ਵੱਲੋਂ ਔਰ ਟਾਹਲੀ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਵਿੱਚ ਵਿੱਚ ਸਮਾਗਮ ਹੋਣਗੇ। ਆਪਾਂ ਸਾਰੇ ਉੱਥੇ ਹੋਵਾਂਗੇ।
ਸਵਾਲ ਇਹ ਪੈਦਾ ਹੁੰਦਾ ਵੀ ਉਹਦੇ ਵਿੱਚੋਂ ਲਾਹਾ ਕੀ ਮਿਲਿਆ, ਆਪਾਂ ਪ੍ਰਾਪਤ ਕੀ ਕਰਨਾ ਸੀ, ਕੀ ਪ੍ਰਾਪਤ ਕੀਤਾ। ਹਰ ਦੁਕਾਨਦਾਰ ਸ਼ਾਮਾਂ ਨੂੰ ਦੁਕਾਨ ਬੰਦ ਕਰਨ ਲੱਗਿਆਂ ਗੱਲੇ ਗੋਲਕ ਦਾ ਤੇ ਦੁਕਾਨ ਵੱਲ ਨਜ਼ਰ ਮਾਰ ਕੇ ਹਿਸਾਬ ਕਰਦਾ, ਸੌਦੇ ਕਿੰਨੇ ਵਿਕੇ ਨੇ, ਪ੍ਰੋਫਿਟ ਕਿੰਨਾ ਹੋਇਆ, ਉਹ ਸ਼ਾਮ ਨੂੰ ਹਿਸਾਬ ਜ਼ਰੂਰ ਲਾਉਂਦਾ। ਜਿਹੜਾ ਦੁਕਾਨਦਾਰ ਆਪਣੀ ਦੁਕਾਨ ਵੱਲ ਨਜ਼ਰ ਨਾ ਮਾਰੇ ਤੇ ਗੋਲਕ ਦਾ ਹਿਸਾਬ ਨਾ ਲਾਵੇ, ਉਹ ਘਾਟੇ ਵਿੱਚ ਜਾਂਦਾ। ਹਰ ਵਪਾਰੀ ਆਪਣੇ ਵਪਾਰ ਬਾਰੇ ਸੋਚਦਾ, ਇੰਨੇ ਦੀ ਚੀਜ਼ ਲਈ ਸੀ ਔਰ ਇੰਨੇ ਦੀ ਵਿਕੀ ਹੈ, ਇੰਨਾ ਮੈਨੂੰ ਵਿਆਜ ਪੈ ਗਿਆ। ਹਰ ਵਪਾਰੀ ਆਪਣਾ ਹਿਸਾਬ ਲਾਉਂਦਾ, ਜਿਹਦੀਆਂ ਬੱਸਾਂ ਚੱਲਦੀਆਂ ਨੇ ਉਹ ਵੀ ਹਿਸਾਬ ਲਾਉਂਦਾ ਵੀ ਸਵੇਰ ਤੋਂ ਇੰਨਾ ਪੈਟਰੋਲ ਡੀਜ਼ਲ ਲੱਗਾ, ਇੰਨੀ ਤਨਖਾਹ ਡਰਾਈਵਰ ਕੰਡਕਟਰਾਂ ਦੀ ਚਲੀ ਗਈ, ਮੈਨੂੰ ਕੀ ਬਚਿਆ। ਇਦਾਂ ਸਾਧ ਸੰਗਤ ਸਾਨੂੰ ਵੀ ਹਿਸਾਬ ਲਾਉਣਾ ਚਾਹੀਦਾ, ਸਾਨੂੰ ਕੀ ਬਚਿਆ ਭਾਈ। ਪਹਿਲੀ ਗੱਲ ਤਾਂ ਸਿੱਧਾ ਹਿਸਾਬ ਹੈ ਵੀ ਪਰਸੋਂ ਨੂੰ ਅੰਮ੍ਰਿਤ ਸੰਚਾਰ ਹੋਣਾ, ਮੋਟਾ ਮੋਟਾ ਹਿਸਾਬ ਤਾਂ ਉੱਥੋਂ ਲੱਗ ਜਾਣਾ ਹੈ ਵੀ ਬਚਿਆ ਕੀ ਹੈ। ਔਰ ਦੂਜੀ ਗੱਲ, ਆਪਾਂ ਖੱਟ ਕੇ ਕੀ ਗਏ, ਇਹ ਜ਼ਰੂਰੀ ਨਹੀਂ ਕਿ ਰਿਜ਼ਲਟ ਉਸੇ ਵਕਤ ਆ ਜਾਂਦਾ ਹੈ। ਇੱਕ ਸਾਲ ਬੱਚਾ ਸਕੂਲ ਵਿੱਚ ਪੜ੍ਹਦਾ ਹੈ, ਸਾਲ ਵਿੱਚ ਸਮੈਸਟਰ ਵਾਈਜ਼ ਕਿੰਨੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਐਗਜ਼ਾਮ ਦੇਣ ਤੋਂ ਬਾਅਦ ਫਿਰ ਉਹ ਕਲਾਸ ਪਾਸ ਕਰਦਾ ਹੈ। ਰਿਜ਼ਲਟ ਇੱਕ ਮਹੀਨੇ ਵਿੱਚ ਹੀ ਥੋੜ੍ਹੀ ਆ ਜਾਂਦਾ। ਕਿਸੇ ਬੱਚੇ ਨੇ ਡਿਗਰੀ ਕਰਨੀ ਹੈ, 5 ਸਾਲ ਪੜ੍ਹਦਾ ਹੈ, ਫਿਰ ਉਹ ਡਾਕਟਰ ਬਣਦਾ ਹੈ। ਇਹ ਥੋੜ੍ਹੀ ਵੀ ਉਹਨੇ MBBS ਕਰਨ ਵਾਸਤੇ ਐਡਮਿਸ਼ਨ ਲੈ ਲਈ ਹੈ, ਉਹ ਡਾਕਟਰ ਬਣ ਗਿਆ। ਨਹੀਂ, 5 ਸਾਲ ਪੜ੍ਹਨ ਤੋਂ ਬਾਅਦ ਫਿਰ ਉਹਨੇ ਡਾਕਟਰ ਬਣਨਾ। ਉਹ ਤੋਂ ਬਾਅਦ ਉਹ ਕਿਸੇ ਵਿਸ਼ੇਸ਼ ਖਾਸ ਵਿਸ਼ੇ ਉੱਤੇ ਫਿਰ ਡਿਗਰੀ ਕਰਦਾ ਹੈ ਵੀ ਕਾਹਦਾ ਡਾਕਟਰ ਹੈ। ਇੱਕ ਆਮ ਜਨਰਲ ਡਾਕਟਰ ਬਣ ਗਿਆ MBBS ਵਾਲਾ, ਇੱਕ ਉਹਨੇ ਉਹਦੇ ਉੱਤੇ ਫਿਰ ਹੋਰ ਮਿਹਨਤ ਕੀਤੀ, ਫਿਰ 2-4 ਸਾਲ ਹੋਰ ਉਹਨੇ ਪੜ੍ਹਾਈ ਕਰਕੇ ਇੱਕ ਸਪੈਸ਼ਲ ਡਿਗਰੀ ਲਈ ਹੈ। ਇਹ ਸਕਿਨ ਸਪੈਸ਼ਲਿਸਟ ਹੈ, ENT specialist ਹੈ, ਹਾਰਟ ਸਪੈਸ਼ਲਿਸਟ ਹੈ, ਫਿਰ ਉਹ ਕਿਸੇ ਚੀਜ਼ ਵਿੱਚ ਡਿਗਰੀ ਲੈਂਦਾ। ਕਹਿਣ ਤੋਂ ਭਾਵ ਉਹਦੇ ਨਾਮ ਨਾਲ ਵੀ ਡਾਕਟਰ ਲੱਗਦਾ, ਪਰ 5 ਸਾਲਾਂ ਬਾਅਦ ਜੇ ਉਹ ਮਕਸਦ ਵੱਲ ਤੁਰਿਆ ਰਹੇ। ਚਲੋ ਇਹ ਤੋਂ ਵੀ ਸੌਖੀ ਉਦਾਹਰਨ ਆਪਾਂ ਲੈ, ਆਪਾਂ ਸਾਰੇ ਗ੍ਰਸਤੀ ਹਾਂ, ਮੈਂ ਵੀ ਗ੍ਰਸਤੀ, ਤੁਸੀਂ ਵੀ ਗ੍ਰਸਤੀ। ਜਦੋਂ ਬੱਚੇ ਨੂੰ ਸਕੂਲ ਵਿੱਚ ਪੜ੍ਹਨ ਘੱਲੀਦਾ, ਉਹਦੇ ਬੈਗ ਵਿੱਚ ਦੋ ਚੀਜ਼ਾਂ ਨੇ, ਤੁਹਾਡੇ ਵੀ ਬੈਗ ਵਿੱਚ ਦੋ ਚੀਜ਼ਾਂ ਨੇ।
ਬੱਚੇ ਦੇ ਬੈਗ ਵਿੱਚ ਦੋ ਚੀਜ਼ਾਂ ਪਾਈਆਂ ਗਈਆਂ ਨੇ। ਇੱਕ ਸਕੂਲ ਵਿੱਚ ਪੜ੍ਹਨ ਵਾਸਤੇ ਬੁੱਕਸ, ਭਾਵ ਕਿਤਾਬਾਂ। ਦੂਜੀ ਚੀਜ਼ ਕਿਹਨੇ ਪਾਈ ਹੈ? ਮਾਂ ਨੇ। ਉਹ ਕੀ ਪਾਇਆ? ਮਾਂ ਬੜੇ ਪਿਆਰ ਨਾਲ ਇੱਕ ਪਰੌਂਠੀ ਤਿਆਰ ਕਰਦੀ ਹੈ ਸਵੇਰੇ, ਆਲੂ ਵਾਲੀ ਜਾਂ ਕੋਈ ਜੀਰੇ ਸਬਜ਼ੀ ਵਾਲੀ। ਉਹ ਪਰੌਂਠੀ ਤਿਆਰ ਕਰਕੇ ਟਿਫਨ 'ਚ ਪਾ ਕੇ ਬੱਚੇ ਦੇ ਬੈਗ 'ਚ ਪਾ ਦਿੰਦੀ ਹੈ। ਰੋਜ਼ ਸਵੇਰੇ ਉੱਠ ਕੇ ਪਰੌਂਠੀ ਤਿਆਰ ਕਰਦੀ ਹੈ, ਬੱਚੇ ਦੇ ਬੈਗ ਵਿੱਚ ਟਿਫਨ ਪਾਉਂਦੀ ਹੈ। ਘਰੋਂ ਤੋਰਨ ਲੱਗਿਆਂ ਮਾਂ ਪੁੱਛਦੀ ਹੈ, ਬੇਟਾ ਟਿਫਨ ਪਾ ਲਿਆ? ਪਹਿਲਾਂ ਮਾਂ ਟਿਫਨ ਪਾਉਂਦੀ ਹੈ, ਕਿਤਾਬਾਂ ਸਕੂਲ ਨੇ ਪਾਤੀਆਂ ਨੇ, ਟਿਫਨ ਮਾਂ ਨੇ ਪਾਇਆ ਹੈ। ਜਦੋਂ ਬੱਚਾ ਸਕੂਲੋਂ ਘਰ ਆਵੇ, ਮਾਂ ਪੁੱਛਦੀ ਹੈ, ਬੇਟਾ ਹੋਮਵਰਕ ਕੀ ਮਿਲਿਆ, ਅੱਜ ਕੀ ਪੜ੍ਹਾਇਆ? ਏਦਾਂ ਹੀ ਪੁੱਛਦੇ ਹੋ ਨਾ, ਅੱਜ ਕੀ ਪੜ੍ਹਾਇਆ? ਅੱਛਾ, ਜੇ ਬੱਚਾ ਇਹ ਕਹੇ ਵੀ ਮਾਂ ਪਰੌਂਠੀ ਬਹੁਤ ਸਵਾਦ ਸੀ, ਉਹ ਕਹੇ ਉਹ ਤਾਂ ਠੀਕ ਹੈ, ਪੜ੍ਹਾਇਆ ਕੀ ਹੈ? ਜੋ ਪੜ੍ਹਾਇਆ ਉਹ ਤੇ ਨਹੀਂ ਮੈਨੂੰ ਪਤਾ, ਪਰ ਪਰੌਂਠੀ ਬਹੁਤ ਸਵਾਦ ਸੀ, ਕੱਲ੍ਹ ਵੀ ਇਹੀ ਪਰੌਂਠੀ ਮੈਨੂੰ ਪਾਇਓ, ਮਾਫ ਕਰਿਓ। ਇੱਕ ਦਿਨ ਮਾਂ ਬਰਦਾਸ਼ਤ ਕਰ ਲਏਗੀ, 2 ਦਿਨ, 4 ਦਿਨ, 10 ਦਿਨ ਬਰਦਾਸ਼ਤ ਕਰੇਗੀ, 11ਵੇਂ ਦਿਨ ਉਹ ਸਕੂਲੇ ਜਾ ਵੜੇਗੀ। ਬੱਚਾ ਰੋਜ਼ ਪਰੌਂਠੀ ਖਾ ਕੇ ਮੁੜ ਜਾਂਦਾ, ਪੜ੍ਹਾਉਂਦੇ ਕੀ ਉਹ? ਕੱਲੀ ਪਰੌਂਠੀ ਖਾਣ ਵਾਸਤੇ ਨਹੀਂ, ਬੈਗ ਵਿੱਚ ਦੋ ਚੀਜ਼ਾਂ ਪਾਈਆਂ ਨੇ। ਉਹ ਪਰੌਂਠੀ, ਉਹ ਭੋਜਨ ਜ਼ਰੂਰੀ ਸੀ ਸਰੀਰ ਸਵਸਥ ਵਾਸਤੇ, ਪਰ ਪਾਸ ਉਹਨੇ ਪੜ੍ਹਾਈ ਕਰਕੇ ਹੋਣਾ ਸੀ, ਕਿਤਾਬਾਂ ਪੜ੍ਹਨੀਆਂ ਸੀ। ਏਦਾਂ ਦੋ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਜਦੋਂ ਸਮਾਗਮ ਦਾ ਬੋਰਡ ਲੱਗਦਾ ਹੈ, ਉੱਪਰ ਲਿਖਿਆ ਹੁੰਦਾ ਗੁਰਮਤਿ ਸਮਾਗਮ, ਥੱਲੇ ਲਿਖਿਆ ਹੁੰਦਾ ਗੁਰੂ ਕਾ ਅਤੁੱਟ ਲੰਗਰ ਵਰਤੇਗਾ। ਤੇ ਜੇ ਤੁਸੀਂ 16 ਦਿਨਾਂ ਵਿੱਚ ਇਹੀ ਕਹੋਗੇ ਪ੍ਰਸ਼ਾਦਾ ਤਾਂ ਉਹਨਾਂ ਦਾ ਵਧੀਆ ਸੀ, ਗੁੱਸਾ ਨਾ ਕਰੋ, ਜਿਹੜਾ ਸਮਾਗਮ ਹੋਇਆ ਨਾ, ਪ੍ਰਸ਼ਾਦਾ ਜਿਹੜਾ ਵੀ ਲੰਗਰ ਬਣਾਇਆ, ਉਹ ਮਿਊਨਿਸਪਲ ਕਮੇਟੀ ਵਾਲਿਆਂ ਦੇ ਜਿਹੜੇ ਪਾਰਕ ਵਾਲਿਆਂ ਦਾ ਸਮਾਗਮ, ਉਹ ਤਾਂ ਵਧੀਆ ਸੀ ਸਵਾਦ। ਫਲਾਨੇ ਵਾਲਿਆਂ ਨੇ ਆ ਵੀ ਪਾਇਆ, ਅੱਛਾ ਦੂਜਿਆਂ ਨੇ ਆਈਸਕ੍ਰੀਮ ਵੀ ਲਾਈ ਸੀ, ਇੱਕ ਨੇ ਜਲ ਜੀਰਾ ਵੀ ਲਾਇਆ ਸੀ। ਜੇ ਤੁਹਾਨੂੰ 16 ਦਿਨਾਂ ਵਿੱਚ ਪਦਾਰਥ ਚੇਤੇ ਰਹਿ ਗਏ, ਗੁਰੂ ਦਾ ਪਰਮਾਰਥ ਦਾ ਰਸਤਾ ਯਾਦ ਨਾ ਰਿਹਾ, ਤਾਂ ਰਿਜ਼ਲਟ ਕੀ ਆਉਣਾ? ਬੋਲਿਓ ਜਰਾ, ਰਿਜ਼ਲਟ ਕੀ ਆਉਣਾ? ਫੇਲ। ਭਾਵੇਂ ਉਹ ਤੁਹਾਡਾ ਤੇ ਭਾਵੇਂ ਮੇਰਾ। ਬੱਚਾ ਪਰੌਂਠੀ ਖਾ ਕੇ ਮੁੜ ਗਿਆ, ਕਿਤਾਬਾਂ ਪੜ੍ਹੀਆਂ ਨਹੀਂ, ਰਿਜ਼ਲਟ ਫੇਲ ਹੈ। ਏਦਾਂ ਆਪਾਂ ਲੰਗਰ ਪਦਾਰਥ ਛਕ ਕੇ ਮੁੜ ਗਏ, ਰਿਜ਼ਲਟ ਫੇਲ ਹੋਏਗਾ ਜੇ ਪੜ੍ਹਾਇਆ ਉਹ ਪੜ੍ਹਿਆ ਨਹੀਂ। 15 ਦਿਨਾਂ ਵਿੱਚ ਤੁਸੀਂ ਬਹੁਤ ਕਥਾਵਾਂ ਸੁਣੀਆਂ ਨੇ। ਇੱਕ ਗੱਲ ਵੀ ਇੱਕ katha ਦੀ ਰੋਜ਼ ਯਾਦ ਰੱਖੀਏ ਤਾਂ ਜੀਵਨ ਵਿੱਚ ਬਹੁਤ ਤਬਦੀਲੀ ਹੁੰਦੀ ਹੈ। ਅੱਛਾ, ਜੇ ਤਬਦੀਲੀ ਨਾ ਆ ਰਹੀ ਹੋਵੇ ਫਿਰ ਰਾਹ ਕੀ ਹੈ? ਹੁਣ ਸੁਣਿਓ, ਮੈਂ ਤੁਹਾਡਾ ਧਿਆਨ ਉਸੇ ਜਗ੍ਹਾ ਤੇ ਜੋੜਨਾ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਇੱਕ ਸ਼ਲੋਕ ਹੈ, ਮੈਂ ਹੁਣੇ ਪੜ੍ਹ ਰਿਹਾ ਸੀ ਕੱਢ ਕੇ ਉਹਦੇ ਅਰਥ।
ਉਹ ਸ਼ਲੋਕ ਵਿੱਚ ਮਹਾਰਾਜ ਨੇ ਲਿਖਿਆ, ਜੇ ਕੋਈ ਬੰਦਾ ਕਹੇ ਕਿ ਮੈਂ ਉੱਦਮ ਕੀਤਾ ਤੇ ਆਹ ਚੀਜ਼ ਮੈਂ ਪ੍ਰਾਪਤ ਕੀਤੀ ਹੈ, ਕਹਿੰਦੇ ਭਾਈ ਉਹਨੂੰ ਫਿਰ ਬਖਸ਼ਿਸ਼ ਨਹੀਂ ਕਿਹਾ ਜਾ ਸਕਦਾ, ਉਹਨੂੰ ਦਾਤ ਨਹੀਂ ਕਿਹਾ ਜਾ ਸਕਦਾ, ਉਹ ਗੁਰੂ ਦੀ ਦਾਤ ਤੋਂ ਵਾਂਝਾ ਰਹਿ ਜਾਏਗਾ। ਜੇ ਕੋਈ ਉੱਦਮ ਕਰਕੇ ਕਹੇ ਮੈਂ ਕੀਤਾ, ਮੈਂ ਰੋਜ਼ ਜਾਂਦਾ, ਮੈਂ ਆਹ ਕਰਦਾ, ਜੇ ਉਹ ਆਪਣੇ ਆਪ ਤੇ ਮੈਂ ਤੇ ਆ ਜਾਏ, ਗੁਰੂ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਏਗਾ। ਜੇ ਆਪਣੇ ਤੇ ਬਖਸ਼ਿਸ਼ ਨਹੀਂ ਹੋ ਰਹੀ, ਤਬਦੀਲੀ ਨਹੀਂ ਹੋ ਰਹੀ, ਕਿਤੇ ਨਾ ਕਿਤੇ ਈਗੋ, ਕੋਈ ਹਉਮੈ, ਕੋਈ ਅਹੰਕਾਰ ਦਾ ਕਣ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣਗੇ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਸ਼ਲੋਕ ਕੀ ਹੈ? ਉਹਦੇ ਵਿੱਚ ਮਹਾਰਾਜ ਨੇ ਕਿਹਾ, ਸ਼ਲੋਕ ਮਹੱਲਾ ਦੂਜਾ, ਏਕ ਨਹੀਂ ਦਾਤ ਆਪਸ ਤੇ ਜੋ ਪਾਈਐ। ਪੜ੍ਹੋ, ਤੁਹਾਨੂੰ ਯਾਦ ਹੈ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਏਕ ਨਹੀਂ ਦਾਤ ਆਪਸ ਤੇ। ਹਾਂ, ਤੁਹਾਨੂੰ ਪੜ੍ਹਾਉਣਾ ਹੈ। ਇੰਨੇ ਸਮਾਗਮ ਹੋ ਰਹੇ ਨੇ, ਮੈਂ ਪਹਿਲਾਂ ਬਹੁਤ ਇਹਨਾਂ ਸਮਾਗਮਾਂ ਚ ਆਉਂਦਾ ਰਿਹਾ। ਤੁਹਾਨੂੰ ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਯਾਦ ਹੋਣੀ ਚਾਹੀਦੀ ਸੀ, 62 ਦੇ 62 ਸ਼ਲੋਕ ਯਾਦ ਹੋਣੇ ਚਾਹੀਦੇ ਸੀ। ਪੜ੍ਹੋ। ਸ਼ਲੋਕ ਮਹੱਲਾ ਦੂਜਾ, ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਏਕ ਨਹੀਂ ਦਾਤ ਆਪਸ ਤੇ ਜੋ। ਕਹਿੰਦੇ ਭਾਈ ਇਹ ਕਾਹਦੀ ਦਾਤ ਹੈ ਜਿਹੜੀ ਤੂੰ ਕਵੇਂ ਮੈਂ ਉੱਦਮ ਕਰਕੇ ਪਾਈ ਹੈ? ਆਪਸ ਤੇ ਜੋ ਪਾਈਐ ਦਰ ਵੀ ਮੈਂ ਉੱਦਮ ਕੀਤਾ, ਮੈਂ ਸਟਰਗਲ ਕੀਤਾ, ਮੈਂ ਇਸ ਤਰ੍ਹਾਂ ਕੀਤਾ। ਜੇ ਤੇਰੇ ਵਿੱਚ ਉੱਦਮ ਮੈਂ ਆ ਗਈ ਕਿ ਮੈਂ ਕੀਤਾ, ਉਹ ਦਾਤ ਨਹੀਂ ਰਹਿਣੀ। ਜੇ ਕੋਈ ਕਹੇ ਮੈਂ ਬਹੁਤ ਪੜ੍ਹਿਆ ਤਾਂ ਮੈਂ ਗਿਆਨੀ ਆ, ਤਾਂ ਮੈਂ ਕੀਰਤਨ ਕਰ, ਉਹ ਦਾਤ ਨਹੀਂ ਫਿਰ ਰਹੇਗੀ। ਦਾਤ ਉਹ ਹੈ ਜਿੱਥੇ ਕਹੇ ਮੇਰਾ ਕੋਈ ਉੱਦਮ ਨਹੀਂ, ਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਦੋਂ ਦਾਤ ਹੈ। ਤੇ ਦਾਤ ਹਮੇਸ਼ਾ ਹੀ ਸੁਖਦਾਈ ਹੈ। ਬਾਕੀ ਚੀਜ਼ਾਂ ਜਿਹੜੀਆਂ ਆਪਸ ਤੋਂ ਪਾਈਆਂ ਨੇ, ਉਹ ਦੁਖਦਾਈ ਹੋ ਜਾਂਦੀਆਂ ਨੇ। ਪੜ੍ਹੋ।
ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ।
ਕਹਿੰਦੇ ਭਾਈ ਉਹ ਕਰਮਾਤ ਦਾ ਅਰਥ ਬਖਸ਼ਿਸ਼ ਹੈ, ਉਹ ਗੁਰੂ ਦੀ ਬਖਸ਼ਿਸ਼ ਹੈ। ਕਿਹੜੀ? ਸਾਹਿਬ ਤੁਠੈ ਪਾਈਐ, ਜਿਹੜਾ ਗੁਰੂ ਨੇ ਤਰੁੱਠ ਕੇ ਤੈਨੂੰ ਬਖਸ਼ਿਸ਼ ਕੀਤਾ ਹੈ। ਕਦੇ ਵੀ ਨਾ ਕਹਿ ਮੇਰਾ ਉੱਦਮ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਇੰਨੇ ਸਾਲਾਂ ਬਾਅਦ ਪੁੱਤਰ ਦੀ ਦਾਤ ਹੋਈ। ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ।
ਇੰਨੇ ਸਾਲਾਂ ਬਾਅਦ ਜਦੋਂ ਪੁੱਤਰ ਦੀ ਦਾਤ ਹੋਈ, ਉਦੋਂ ਸਿੱਖਾਂ ਕਿਹਾ, ਮਹਾਰਾਜ ਬਹੁਤ ਖੁਸ਼ੀ, ਬਹੁਤ ਵਧਾਈਆਂ ਮਹਾਰਾਜ, ਤੁਹਾਡੇ ਘਰ ਵਿੱਚ ਪੁੱਤਰ ਦੀ ਦਾਤ ਹੋਈ ਹੈ। ਮਹਾਰਾਜ ਬਹੁਤ ਵਧਾਈਆਂ, ਤੁਹਾਡੇ ਘਰ ਵਿੱਚ ਪੁੱਤਰ ਹੋਇਆ। ਕਦੇ ਤੁਹਾਡੇ ਸ਼ਰੀਕੇ ਵਾਲੇ ਬਾਬਾ ਪ੍ਰਿਥੀ ਚੰਦ, ਮਾਤਾ ਕਰਮੋ, ਇਹ ਕਹਿਣ ਲੱਗ ਪਏ ਸੀ, ਇਹਨੇ ਔਂਤਰੇ ਜਾਣਾ, ਸਾਰਾ ਕੁਝ ਸਾਡਾ ਹੀ ਹੋਣਾ, ਇਹ ਗਹਿਣਾ ਗੱਟਾ, ਕੀਮਤੀ ਦੁਸ਼ਾਲਾ, ਜਾਇਦਾਦ ਸਾਡੀ ਹੈ, ਇਹਨਾਂ ਦੇ ਘਰ ਕਿਹੜਾ ਔਲਾਦ ਹੋਈ ਹੈ, ਇਹ ਸਭ ਕੁਝ ਮੇਰੇ ਪੁੱਤਰ ਮਿਹਰਬਾਨ ਦਾ ਹੋਣਾ ਹੈ। ਕਹਿੰਦੇ ਮਹਾਰਾਜ ਹੁਣ ਤੁਹਾਡੇ ਘਰ ਵਿੱਚ ਪੁੱਤਰ ਹੋ ਗਿਆ, ਤੁਸੀਂ ਬਹੁਤ ਖੁਸ਼ ਹੋਵੋਗੇ। ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿੰਦੇ ਗੁਰੂ ਨਾਨਕ ਨੇ ਤਰੁੱਠ ਕੇ ਦਾਤ ਦਿੱਤੀ ਹੈ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ। ਭਾਈ ਉਹ ਦਾਤ ਹੈ ਜਿਹੜੀ ਗੁਰੂ ਨੇ ਤਰੁੱਠ ਕੇ ਦਿੱਤੀ। ਜਿਹੜਾ ਬੰਦਾ ਕਹੇ ਮੈਂ ਕੀਤਾ, ਉਹ ਦਾਤ ਨਹੀਂ ਹੈ, ਉਹ ਬਖਸ਼ਿਸ਼ ਨਹੀਂ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਸ਼ਬਦ ਕਿਹਾ। ਸ਼ਬਦ ਤੁਹਾਨੂੰ ਪਤਾ ਹੀ ਇੱਥੋਂ ਸ਼ੁਰੂ ਹੁੰਦਾ ਹੈ, ਦਸੀ ਮਾਸੀ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਵਧੀ ਵੇਲ ਬਹੁ ਪੀੜ੍ਹੀ ਚੱਲੀ, ਧਰਮ ਕਲਾ ਹਰ ਬੰਧ ਬਹਾਲੀ। ਤੇ ਅਖੀਰ ਤੇ ਪਤਾ ਕੀ ਹੈ? ਹਜ਼ੂਰ ਕਹਿੰਦੇ ਗੁੱਝੀ ਛੰਨੀ ਨਾਹੀ ਬਾਤ। ਭਾਈ ਇਹ ਗੱਲ ਛੁਪੀ ਨਹੀਂ ਰਹਿਣੀ, ਕਹਿੰਦੇ ਪ੍ਰਗਟ ਹੈ। ਮਹਾਰਾਜ ਕਿਹੜੀ? ਗੁੱਝੀ ਛੰਨੀ ਨਾਹੀ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ। ਪੜ੍ਹੋ, ਗੁਰ ਨਾਨਕ ਤੁਠਾ ਕੀਨੀ ਦਾਤ। ਭਾਈ ਗੁਰੂ ਨਾਨਕ ਨੇ ਤਰੁੱਠ ਕੇ ਦਾਤ ਦਿੱਤੀ ਹੈ। ਇਸ ਲਈ ਸਿੱਖ ਨੇ ਆਪਣੀ ਮਾਨਸਿਕ ਦਸ਼ਾ ਇੱਥੇ ਰੱਖਣੀ ਹੈ ਕਿ ਮੇਰਾ ਨਹੀਂ ਕੁਝ ਵੀ, waheguru ਤੁਸੀਂ ਤਰੁੱਠ ਕੇ ਦਾਤ ਦਿੱਤੀ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਤੇ ਜੇ ਤਬਦੀਲੀ ਨਹੀਂ ਆ ਰਹੀ, ਫਿਰ ਅਰਦਾਸ ਕਰਨੀ ਚਾਹੀਦੀ ਹੈ। ਫਿਰ ਗੁਰੂ ਅੱਗੇ ਅਰਦਾਸ ਕਰੀਏ, ਗੁਰੂ ਕਰਮ ਬਦਲ ਦਿੰਦਾ ਹੈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਇੱਕ ਗੁਰੂ ਦਾ ਸਿੱਖ ਆ ਗਿਆ। ਉਹਨੇ ਮਹਾਰਾਜ ਦੀ ਸਿੱਖੀ ਧਾਰਨ ਕੀਤੀ। ਉਹਦਾ ਨਾਮ ਵੀ ਇਤਿਹਾਸ ਵਿੱਚ ਲਿਖਿਆ ਭਾਈ ਜੋਧ। ਭਾਈ ਜੋਧ ਦੋ ਹੋਏ ਨੇ। ਇੱਕ ਭਾਈ ਜੋਧ ਉਹ ਹੈ ਜਿਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਸਿੱਖੀ ਲਈ ਤੇ ਉਸ ਭਾਈ ਜੋਧ ਦੀ ਰਸਨਾ ਤੋਂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਾਣੀ ਸੁਣੀ। ਭਾਈ ਲਹਿਣਾ ਜੀ ਨੇ ਪਹਿਲਾ ਸ਼ਬਦ ਜਿਹੜਾ ਸੁਣਿਆ ਉਹ ਭਾਈ ਜੋਧ ਦੀ ਰਸਨਾ ਤੋਂ ਸੁਣਿਆ। ਸ਼ਬਦ ਸੁਣਨ ਤੋਂ ਬਾਅਦ ਭਾਈ ਸ਼ੀਂਹ ਉੱਪਲ ਦਾ ਜੀਵਨ ਵੇਖਿਆ ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਆ ਗਏ। ਇੱਕ ਭਾਈ ਜੋਧ ਉਹ ਹੈ ਜਿਹੜਾ ਜਾਤ ਦਾ ਬ੍ਰਾਹਮਣ ਹੈ ਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਸਿੱਖੀ ਲੈਣ ਵਾਸਤੇ ਆਇਆ ਖਡੂਰ ਸਾਹਿਬ। ਜਦੋਂ ਮਹਾਰਾਜ ਦੇ ਚਰਨਾਂ ਵਿੱਚ ਸਿੱਖੀ ਲੈਣ ਆਇਆ, ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੈਂ ਵੀ ਤੁਹਾਨੂੰ ਗੁਰੂ ਧਾਰਨ ਕਰਨਾ ਹੈ।
ਮਹਾਰਾਜ, ਮੈਨੂੰ ਵੀ ਸਿੱਖੀ ਬਖਸ਼ੋ। ਹਜ਼ੂਰ ਨੇ ਬਚਨ ਕਿਹਾ, ਭਾਈ ਯੋਧ, ਸਿੱਖੀ ਵੀ ਬਖਸ਼ ਦਾਂਗੇ, ਪਹਿਲਾਂ ਸੇਵਾ ਕਰੋ। ਭਾਈ ਯੋਧ, ਸਿੱਖੀ ਵੀ ਬਖਸ਼ ਦਾਂਗੇ, ਪਹਿਲਾਂ ਸੇਵਾ ਕਰੋ। ਕਿਉਂਕਿ ਗੁਰੂ ਜਾਣਦਾ ਹੈ ਘਟ ਘਟ ਕੇ ਅੰਦਰ ਕੀ ਜਾਣ। ਮਹਾਰਾਜ ਨੂੰ ਪਤਾ ਹੈ ਇਹਦੇ ਅੰਦਰ ਕਿੰਨੀ ਕੁ ਮੈਲ ਹੈ, ਕਿੰਨੀ ਕੁ ਮਲ ਲੱਗੀ ਹੋਈ ਹੈ। ਮਹਾਰਾਜ ਨੇ ਕਿਹਾ, ਪਹਿਲਾਂ ਸੇਵਾ ਕਰੋ, ਸਿੱਖੀ ਵੀ ਬਖਸ਼ ਦਾਂਗੇ। ਮਹਾਰਾਜ, ਕਿਹੜੀ ਸੇਵਾ ਕਰਾਂਗੇ? ਕਹਿਣਗੇ, ਪਹਿਲਾਂ ਤਾਂ ਲੰਗਰ ਪ੍ਰਸ਼ਾਦਾ ਛਕੋ, ਫਿਰ ਲੰਗਰ ਵਿੱਚ ਸੇਵਾ ਕਰੋ। ਲੰਗਰ ਵਿੱਚ ਮਾਤਾ ਖੀਵੀ ਸੇਵਾ ਕਰਦੇ ਨੇ, ਜਾ ਕੇ ਪੁੱਛੋ ਮਾਤਾ ਖੀਵੀ ਜੀ ਕੋਲੋਂ ਕਿ ਕਿਹੜੀ ਸੇਵਾ ਕਰਨੀ ਹੈ। ਸਾਧ ਸੰਗਤ, ਮਾਤਾ ਖੀਵੀ ਉਹ ਹਸਤੀ ਹੈ, ਲੰਗਰ ਵਿੱਚ ਇੰਨੀ ਠੰਡਕ ਨਾਲ ਸੇਵਾ ਵਰਤਾਉਂਦੇ ਨੇ। ਸਾਧ ਸੰਗਤ, ਮਾਤਾ ਖੀਵੀ ਦਾ ਐਸਾ ਔਰਾ, ਐਸਾ ਨੂਰ ਹੈ, ਹਰ ਗੁਰਸਿੱਖ ਨੂੰ ਐਂ ਲੱਗਦਾ ਸੀ ਜਦੋਂ ਮਾਤਾ ਖੀਵੀ ਲੰਗਰ ਵਰਤਾਉਂਦੇ ਨੇ, ਐਂ ਲੱਗਦਾ ਜਿਵੇਂ ਮਾਂ ਮੇਰੀ ਥਾਲੀ ਵਿੱਚ ਭੋਜਨ ਰੱਖ ਰਹੀ ਹੋਵੇ। ਇੱਕ ਚੀਜ਼ ਧਿਆਨ ਨਾਲ ਸਮਝਿਓ, ਭੋਜਨ ਤਾਂ ਭੋਜਨ ਹੀ ਹੁੰਦਾ ਹੈ, ਚਾਹੇ ਤੁਸੀਂ ਮੁੱਲ ਖਰੀਦ ਕੇ ਖਾ ਲਓ ਹੋਟਲ ਤੋਂ, ਪਰ ਫਰਕ ਬਹੁਤ ਵੱਡਾ ਹੈ ਮਾਂ ਦੇ ਪ੍ਰਸ਼ਾਦੇ ਵਿੱਚ ਤੇ ਪੈਸਿਆਂ ਦੇ ਪ੍ਰਸ਼ਾਦੇ 'ਚ ਬਹੁਤ ਵੱਡਾ ਫਰਕ ਹੈ। ਮਾਂ ਦੇ ਹੱਥ ਦੇ ਪ੍ਰਸ਼ਾਦੇ ਵਿੱਚ ਤੇ ਪੈਸਿਆਂ ਦੇ ਪ੍ਰਸ਼ਾਦੇ ਵਿੱਚ ਬਹੁਤ ਵੱਡਾ ਫਰਕ ਹੈ। ਕੱਲਾ ਇੱਥੇ ਹੀ ਬਸ ਨਹੀਂ, ਹੋਰ ਬੰਦਿਆਂ ਦੇ ਹੱਥ ਵਿੱਚ ਤੇ ਮਾਂ ਦੇ ਹੱਥ ਵਿੱਚ ਵੀ ਬਹੁਤ ਵੱਡਾ ਫਰਕ ਹੈ। ਜਿਹੜੇ ਹੱਥ ਨਾਲ ਮਾਂ ਪ੍ਰਸ਼ਾਦਾ ਵਰਤਾਉਂਦੀ ਹੈ, ਉਹ ਹੱਥ ਹੋਰ ਨੇ ਸੱਜਣੋ। ਪਿੱਛੇ ਭਾਵਨਾ ਬਹੁਤ ਵੱਡੀ ਚੀਜ਼ ਹੈ। ਭਾਵਨਾ ਤੋਂ ਬਗੈਰ ਉਹਦੇ ਵਿੱਚ ਉਹ ਰਸ ਨਹੀਂ ਉਹ ਭਰਦਾ। ਪਦਾਰਥ ਤੁਹਾਨੂੰ ਹੋਟਲ ਤੇ ਵੀ ਭੋਜਨ ਵਧੀਆ ਮਿਲ ਜਾਂਦਾ ਹੈ, ਪਰ ਮਾਂ ਦੇ ਹੱਥ ਦਾ ਸੁੱਕਾ ਪ੍ਰਸ਼ਾਦਾ ਵੀ ਅੰਦਰ ਦੇ ਕਈ ਸੋਗ ਤੇ ਰੋਗ ਦੂਰ ਕਰ ਦਿੰਦਾ ਹੈ। ਮਾਂ ਦੇ ਵਿੱਚ ਇੰਨੀ ਹੱਥਾਂ ਸ਼ਕਤੀ ਹੈ। ਤੁਸੀਂ ਵੇਖੋਗੇ, ਮਾਂ ਦੇ ਹੱਥ ਦਾ ਪ੍ਰਸ਼ਾਦਾ ਤੁਹਾਨੂੰ ਸਬਰ ਲਿਆਉਂਦਾ ਹੈ, ਮਾਂ ਦੇ ਹੱਥ ਦਾ ਪ੍ਰਸ਼ਾਦਾ ਤੁਹਾਨੂੰ ਤੰਦਰੁਸਤੀ ਲਿਆਉਂਦਾ ਹੈ। ਇਹ ਚਿੱਤ ਵਿੱਚ ਯਾਦ ਰੱਖਿਓ। ਕਦੇ ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ, ਆਪਾਂ ਸਾਰੇ ਉਹਨਾਂ ਉਮਰਾਂ ਚੋਂ ਲੰਘੇ ਆ। ਕਦੇ ਇਹ ਨਹੀਂ ਡਾਕਟਰ ਕਹਿੰਦਾ ਵੀ ਪਿਓ ਦੇ ਖਾਧੇ ਦਾ, ਡੈਡੀ ਦੇ ਖਾਧੇ ਦਾ ਬੱਚੇ ਤੇ ਅਸਰ ਹੁੰਦਾ, ਮਾਂ ਦੇ ਖਾਧੇ ਦਾ ਵੀ ਅਸਰ ਹੁੰਦਾ ਬੱਚੇ। ਮਾਤਾ ਖੀਵੀ ਜਦੋਂ ਪ੍ਰਸ਼ਾਦਾ ਵਰਤਾਉਂਦੇ ਨੇ, ਹਰ ਗੁਰਸਿੱਖ ਨੂੰ ਐਂ ਲੱਗਦਾ ਹੈ ਜਿਵੇਂ ਮਾਂ ਦੇ ਹੱਥੋਂ ਪ੍ਰਸ਼ਾਦਾ ਛਕਿਆ। ਤਾਈਓ ਬਾਬਾ ਬਲਵੰਡ ਜੀ ਨੇ ਇਹ ਬਚਨ ਲਿਖਿਆ ਬਾਣੀ ਅੰਦਰ, ਕਹਿੰਦੇ ਮਾਤਾ ਖੀਵੀ ਦਾ ਔਰਾ ਇੰਨਾ ਸੰਘਣਾ ਹੈ, ਜਿਵੇਂ ਕਿਸੇ ਬਹੁਤ ਸੰਘਣੇ ਪੱਤਿਆਂ ਦੇ ਦਰਖਤ ਦੀ ਛਾਂ ਥੱਲੇ ਕੋਈ ਬਹਿ ਜਾਏ, ਉਹਨੂੰ ਤਪਸ਼ ਮਿਟ ਜਾਂਦੀ ਹੈ, ਠੰਡੀ ਹਵਾ ਮਿਲਦੀ ਹੈ। ਏਦਾਂ ਮਾਂ ਖੀਵੀ ਦੀਆਂ ਅਸੀਸਾਂ ਨੇ, ਜਿਹਦੀ ਥਾਲੀ ਵਿੱਚ ਮਾਂ ਖੀਵੀ ਪ੍ਰਸ਼ਾਦਾ ਰੱਖਦੀ ਹੈ, ਉਹਨੂੰ ਐਂ ਲੱਗਦਾ ਜਿਵੇਂ ਬਹੁਤ ਜਨਮਾਂ ਜਨਮਾਂ ਦੇ ਦੁੱਖਾਂ ਦੀ ਤਪਸ਼ ਤੋਂ ਠੰਡ ਮਿਲ ਗਈ ਹੋਵੇ।
ਮਾਤਾ ਖੀਵੀ ਦੇ ਹੱਥ ਦਾ ਪ੍ਰਸ਼ਾਦਾ ਛਕ ਕੇ ਕਈਆਂ ਦਾ ਰੋਗ ਹਟਦਾ। ਤਾਈਓ ਬਾਬਾ ਬਲਵੰਡ ਜੀ ਨੇ ਲਿਖਿਆ, ਕਹਿੰਦੇ ਬਲਵੰਡ ਖੀਵੀ ਨੇਕ ਜਨ। ਮਾਤਾ ਖੀਵੀ ਇੱਕ ਨੇਕ ਔਰਤ ਹੈ, ਨੇਕ। ਔਰ ਕਿਸ ਤਰ੍ਹਾਂ ਦਾ ਉਹਦਾ ਔਰ ਹੈ? ਕਹਿੰਦੇ ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ। ਜਿਵੇਂ ਬਹੁਤ ਸੰਘਣੇ ਪੱਤਿਆਂ ਦੀ ਛਾਂ ਹੋਵੇ, ਇੰਨਾ ਸੁੱਖ ਮਾਤਾ ਖੀਵੀ ਜੀ ਦੇ ਕੋਲ ਹੈ। ਅੱਜ ਭਾਈ ਜੋਧ ਨੇ ਕਿਹਾ, ਮਹਾਰਾਜ ਸਿੱਖੀ ਬਖਸ਼ੋ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਸਿੱਖੀ ਵੀ ਬਖਸ਼ ਦਾਂਗੇ, ਪਹਿਲਾਂ ਸੇਵਾ ਕਰੋ। ਮਹਾਰਾਜ ਕੀ ਸੇਵਾ ਕਰਨੀ? ਕਹਿੰਦੇ ਮਾਤਾ ਖੀਵੀ ਤੋਂ ਪੁੱਛੋ। ਜਾ ਕੇ ਲੰਗਰ ਵਿੱਚ ਸੇਵਾ ਮੰਗੀ। ਮਾਤਾ ਖੀਵੀ ਜੀ ਨੇ ਕਿਹਾ ਪ੍ਰਸ਼ਾਦਾ ਵਰਤਾ ਲਿਆ ਕਰੋ। ਹੁਣ ਉਹ ਪ੍ਰਸ਼ਾਦਾ ਵਰਤਾਉਣ ਦੀ ਸੇਵਾ ਕਰਦਾ ਹੈ। ਬਾਅਦ ਵਿੱਚ ਕਿਹਾ ਜਿਹੜੀਆਂ ਜੂਠੀਆਂ ਪੱਤਲਾਂ ਨੇ ਇਹ ਸਾਰਿਆਂ ਦੀਆਂ ਚੁੱਕ ਕੇ ਭਾਈ ਯੋਧ ਇੱਧਰਲੇ ਪਾਸੇ ਰੱਖਣੀਆਂ। ਹੁਣ ਤੇ ਥਾਲ ਸਿਸਟਮ ਹੈ, ਇਹ ਵੀ ਫਿਰ ਦੁਬਾਰਾ ਘੁੰਮ ਕੇ ਉੱਥੇ ਆ ਰਿਹਾ ਹੈ। ਕਹਿੰਦੇ ਜਿਹੜੀਆਂ ਜੂਠੀਆਂ ਪੱਤਲਾਂ ਨੇ ਇੱਕ ਜਗ੍ਹਾ ਉੱਤੇ ਸਾਰੀਆਂ ਪੱਤਲਾਂ ਦਾ ਤੁਸੀਂ ਢੇਰ ਲਾਉਣਾ ਹੈ। ਕਹਿੰਦੇ ਮਹਾਰਾਜ ਜੀ ਠੀਕ ਹੈ ਮਾਤਾ ਜੀ, ਸੇਵਾ ਸ਼ੁਰੂ ਕਰਤੀ। ਚਿੱਤ ਵਿੱਚ ਇੱਕ ਚੀਜ਼, ਜਦੋਂ ਪਹਿਲੇ ਦਿਨ ਲੰਗਰ ਵਿੱਚ ਗਏ ਨਾ, ਮਾਤਾ ਖੀਵੀ ਜੀ ਨੇ ਕਿਹਾ ਪਹਿਲਾਂ ਪ੍ਰਸ਼ਾਦਾ ਛਕ ਲਓ, ਬਾਅਦ ਚ ਵਰਤਾਇਓ। ਇਹ ਜ਼ਰੂਰੀ ਹੈ, ਜਿਹੜੇ ਸੇਵਾਦਾਰਾਂ ਨੇ ਸੇਵਾ ਕਰਨੀ ਹੋਵੇ ਉਹਨਾਂ ਨੂੰ ਪਹਿਲਾਂ ਛਕ ਲੈਣਾ ਚਾਹੀਦਾ ਹੈ। ਪਹਿਲਾਂ ਪ੍ਰਸ਼ਾਦਾ ਛਕ ਲੈਣਾ ਚਾਹੀਦਾ ਸੇਵਾਦਾਰਾਂ ਨੂੰ। ਜਿਹਨੇ ਪ੍ਰਸ਼ਾਦਾ ਵਰਤਾਉਣਾ ਹੋਵੇ ਉਹ ਪਹਿਲਾਂ ਪ੍ਰਸ਼ਾਦਾ ਛਕ ਲੈ। ਉਹਦਾ ਰੀਜ਼ਨ, ਕਾਰਨ ਪਤਾ ਕੀ ਹੈ? ਕਿਤੇ ਵਰਤਾਉਂਦਿਆਂ ਸੇਵਾ ਕਰਦਿਆਂ ਚਿੱਤ ਵਿੱਚ ਇਹ ਨਾ ਆ ਜਾਏ ਵੀ ਖੀਰ ਮੁੱਕੀ ਨਾ ਜਾਵੇ, ਥੋੜੀ ਜਿਹੀ ਰੱਖ ਲਈਏ, ਸੇਵਾ ਖਰਾਬ ਹੋ ਜਾਣੀ।